ਦੇਖਣਾ ਉਹਦੇ ਚੰਦੋਆ ਵਿੰਗਾ ਤਾਂ ਨਹੀਂ ਲੱਗਾ ਉੱਤੇ।
ਠੀਕ ਆ।
ਠੀਕ ਹੈ ਜੀ। ਗੁਰੂ ਗ੍ਰੰਥ ਸਾਹਿਬ ਲੇਨਮੈਂਟ ਚ ਆ।
ਹਾਂਜੀ।
ਪਾਠੀ ਸਿੰਘ ਸੁੱਤਾ ਜਾਗਦਾ, ਪਾਠੀ ਸਿੰਘ ਪੱਤਰੇ ਦਾ ਨਹੀਂ ਗੁਰੂ ਗ੍ਰੰਥ ਸਾਹਿਬ ਦੇ ਲੱਦੀ ਜਾਂਦਾ। ਅਸੀਂ ਵੀ ਇੱਕ ਮਾਨਸ ਆ, ਅਸੀਂ ਰੱਬ ਨੂੰ ਲੇਖਾ ਦੇਣਾ ਜਾ ਕੇ। ਪਾਠੀ ਸਿੰਘ ਉੱਚੀ ਬੋਲਦਾ, ਉਹ ਕਹਿੰਦਾ ਪਾਠੀ ਸੁੱਤਾ ਪਿਆ, ਪਾਠੀ ਪਾਸ ਪਾਠੀ ਦਾ ਨੀਂਦ ਆਉਂਦੀ, ਪਾਠੀ ਬੋਲਦਾ ਹੀ।
ਲਾਂਭਾ ਦਿੰਦੇ ਆ ਤੁਹਾਨੂੰ ਕਿ ਭਾਈ ਤੁਸੀਂ ਪਾਠ ਸਹੀ ਨਹੀਂ ਕੀਤਾ?
ਦੇਖੋ, ਜਦੋਂ ਕੋਈ ਸਹੀ ਪਾਠ ਰਖਾਉਂਦਾ, ਸਭ ਤੋਂ ਪਹਿਲਾਂ ਰਿਸ਼ਤੇਦਾਰੀ ਚੋਂ ਵੇਂਦਾ ਵੀ ਫਾਰਗ ਬੰਦਾ ਕਿਹੜਾ, ਬਜ਼ੁਰਗ ਬੁੜੀ, ਉਹਨੂੰ ਲਿਆ ਕੇ ਗੁਰੂ ਗ੍ਰੰਥ ਸਾਹਿਬ ਦੇ ਕੋਲੇ ਬੈਠਾ ਜਾਂਦਾ, ਉਹਨੂੰ ਸੁਣਦਾ ਨਹੀਂ ਹੁੰਦਾ।
ਹਾਂ। ਠੀਕ ਆ। ਹਾਂ।
ਉਹਨੂੰ ਪਾਠ ਸੁਣਨ ਵਾਸਤੇ ਉਹਨੂੰ ਬੁਲਾਇਆ ਜਾਂਦਾ ਜਿਹਨੂੰ ਪਾਠ ਸੁਣਦਾ ਹੀ ਨਹੀਂ ਹੁੰਦਾ।
ਠੀਕ ਆ। ਕੋਲੇ ਲਾਇਆ ਕੈਮਰਾ, ਸਾਰਾ ਟੱਬਰ ਥੱਲੇ, ਜਿਵੇਂ ਤੁਸੀਂ ਕਹਿੰਦੇ ਖੜਕਿੱਲੀ ਪਾਈ ਜਾਂਦਾ ਸੀਗਾ।
ਉਹਨੂੰ ਰਿਸ਼ਤੇ ਹਾਂ, ਕਮੀਆਂ ਕਮੀਆਂ ਫੜਨ ਵਾਸਤੇ ਗ੍ਰੰਥੀ ਦੇ ਵੀ ਗ੍ਰੰਥੀ ਕੀ ਕਰਦਾ, ਥੱਲੇ ਬੈਠੇ ਸਕਰੀਨਾਂ ਲੱਗੀਆਂ ਹੁੰਦੀਆਂ, ਥੱਲੇ ਬਹਿ ਕੇ ਨਾ ਪਾਸੇ ਹੋ ਕੇ ਬੈਠੇ ਦੇਖੀ ਜਾਂਦੇ ਵੀ ਗ੍ਰੰਥੀ ਸਿੰਘ ਕੀ ਕਰੀ ਜਾਂਦਾ।
ਹਾਂ, ਤੇ ਹਾਂ।
ਸਿਰਫ ਗ੍ਰੰਥੀ ਸਿੰਘ ਦੀ ਕਮੀ ਫੜਨ ਤੇ ਲੱਗੇ ਹੋਏ ਵੀਰੇ ਲੋਕ।
ਜਦੋਂ
ਜਦੋਂ ਪਾਠ ਚੱਲੀ ਜਾਂਦਾ, ਅਸੀਂ ਡਿਊਟੀ ਤੇ ਬੈਠੇ ਹੁੰਦੇ ਨਾ, ਜਿੰਨਾ ਵੀ ਆਪਣੀ ਨੌਜਵਾਨ ਪੀੜ੍ਹੀ ਆ, ਤਕਰੀਬਨ ਹੁਣ ਤਾਂ ਤੁਸੀਂ ਰੱਖ ਲਓ ਚਾਲੀ ਪੰਜਾਹ ਸਾਲ ਦੀ ਦੇ ਜਿਹੜੇ ਲੋਕ ਆ, ਉਹ ਬੈਠੇ ਕੋਲੇ share chat, Instagram, Facebook, WhatsApp, YouTube, ਉਹ ਆਪਦੀ ਉਹਨਾਂ ਨੂੰ ਕੋਈ ਪਤਾ ਨਹੀਂ ਪਾਠੀ ਸੁੱਤਾ ਪਿਆ, ਪਾਠੀ ਪਾਠ ਕਰੀ ਜਾਂਦਾ, ਉਹ ਆਪਦਾ ਬੈਠੇ ਕੋਲੇ ਮੋਬਾਈਲ ਚਲਾਈ ਜਾਂਦੇ ਆ।
ਹੂੰ। ਪੈ ਜਾਂਦਾ ਵੀਰੇ।
ਉਦੋਂ ਬਾਅਦ ਤਾਂ ਬਸ ਉਹਨਾਂ ਜੀ ਇਹ ਕਰਦਾ ਹੁੰਦਾ ਘਰ ਵਾਲਿਆਂ ਦਾ ਵੀ ਪੰਜੇ ਪਾਠੀ ਮਹਾਰਾਜ ਛੱਡਿਆ ਹੁਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ ਵਾਹਿਗੁਰੂ, ਤੁਸੀਂ ਜਿਵੇਂ ਹੁਣ ਸਿੱਖੀ ਸਰੂਪ 'ਚ ਬੈਠੇ ਹੋ, ਇਹ ਤੁਸੀਂ ਹੁਣ ਹੀ ਸਿੱਖੀ ਸਰੂਪ ਅਪਣਾਇਆ ਕਿ ਤੁਹਾਨੂੰ ਬਚਪਨ ਤੋਂ ਤੁਸੀਂ ਇਹਦੇ ਸਿੱਖੀ ਵਿੱਚ ਆਏ ਹੋ?
ਹਾਂਜੀ ਹਾਂਜੀ। ਦੇਖੋ ਜੀ, ਜਿਹੜੇ ਸਾਡੇ ਫਾਦਰ ਸਾਹਿਬ ਸੀ ਨਾ, ਉਹ ਗੁਰੂ ਘਰ ਦੇ ਬੜੀ ਜ਼ਿਆਦਾ ਸੇਵਾ ਕਰਦੇ ਸੀ, ਗੁਰੂ ਘਰ ਨਾਲ ਜੁੜੇ, ਸਾਡੇ ਮਾਤਾ ਜੁੜੇ ਸੀ।
ਹਾਂਜੀ।
ਜਿਹੜੇ ਸਾਡੇ ਵੱਡੇ ਭਾਈ ਸਾਹਿਬ ਸੀ, ਸਾਡਾ ਪਰਿਵਾਰ ਸਾਰਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਨਾਲ ਜੁੜਿਆ ਹੋਇਆ ਸੀਗਾ।
ਠੀਕ ਆ। ਠੀਕ ਹੈ ਜੀ।
ਸੰਤਾਂ ਮਹਾਂਪੁਰਖ ਕਾਰ ਸੇਵਾ ਦਿੱਲੀ ਵਾਲੇ ਮਹਾਂਪੁਰਖਾਂ ਨਾਲ ਸਾਡਾ ਪਰਿਵਾਰ ਜੁੜਿਆ ਸੀ, ਬਾਬੇ ਗੁਰਮੁਖ ਸਿੰਘ ਨਾਲ, ਬਾਬਾ ਜੀਵਨ ਸਿੰਘ, ਦਲੀਪ ਸਿੰਘ ਨਾਲ। ਇਸ ਕਰਕੇ ਜਦੋਂ ਉੱਨੀ ਸੌ ਅਠਾਨਵੇਂ ਤੱਕ ਮੈਂ ਪੜ੍ਹਿਆ ਨਾ, ਉਸ ਸਾਡੇ ਜਿਹੜੇ ਘਰਦਿਆਂ ਨੇ ਸਾਨੂੰ ਕੇਸ ਰੱਖਣ ਤੋਂ ਵੀ ਇੰਨਾ ਜ਼ਿਆਦਾ ਦਬਾਅ ਸੀ, ਇੰਨਾ ਜ਼ਿਆਦਾ ਡਰ ਸੀ ਨਾ ਉਹਨਾਂ ਸਮਿਆਂ 'ਚ, ਘਰ ਦੇ ਆਮ ਪਰਿਵਾਰ ਆਪਦੇ ਬੱਚਿਆਂ ਨੂੰ ਕੇਸ ਨਹੀਂ ਰੱਖਣ ਦਿੰਦੇ ਸੀ। ਸਾਡੇ ਮਾਂ ਪਿਓ ਨੇ ਸਾਡੇ ਫਿਰ ਵੀ ਕੇਸ ਰਖਾਏ ਹੋਏ ਸੀਗੇ।
ਠੀਕ ਆ।
ਦੋ ਹਜ਼ਾਰ ਦੋ 'ਚ ਮੈਂ ਅੰਮ੍ਰਿਤ ਛਕਿਆ, ਉਦੋਂ ਗ੍ਰੰਥੀ ਸਿੰਘ ਬਣਿਆ। ਸ਼ੌਂਕ ਸੀ ਮਾਂ ਗੁਰਬਾਣੀ ਪੜ੍ਹਨ ਦਾ, ਗੁਰੂ ਮਹਾਰਾਜ ਦੀ ਬਹੁਤ ਜ਼ਿਆਦਾ ਸ਼ੌਂਕ ਸੀ। ਗ੍ਰੰਥੀ ਸਿੰਘਾਂ ਨਾਲ ਪਹਿਲਾਂ ਜਪਜੀ ਸਾਹਿਬ ਦੇ ਪੜ੍ਹਦੇ ਸੀ, ਜਪਜੀ ਸਾਹਿਬ ਉਦੋਂ ਗੁਰੂ ਗ੍ਰੰਥ ਸਾਹਿਬ ਦੇ ਰਾਤ ਦੇ ਡਿਊਟੀਆਂ ਲਾਉਂਦੇ ਹੁੰਦੇ ਸੀਗੇ, ਤੇ ਮਾੜਾ ਮਨ 'ਚ ਵਿਰਾਗ ਆਉਣਾ ਕਿਤੇ ਅਸੀਂ ਵੀ ਗੁਰੂ ਮਹਾਰਾਜ ਦੀ ਬਾਣੀ ਪੜ੍ਹੀਏ। ਫਿਰ ਹੌਲੀ ਹੌਲੀ ਸੰਥਿਆ ਲੈ ਕੇ ਗ੍ਰੰਥੀ ਸਿੰਘ ਆਪਣੇ ਬਾਬਾ ਮੁਖਤਿਆਰ ਸਿੰਘ ਜੀ ਹੁੰਦੇ ਸੀ ਪਿੰਡ ਬੂੜਾ ਗੁੱਜਰ ਤੋਂ, ਬਹੁਤ ਤਕੜਾ ਪਰਿਵਾਰ ਆ ਪਿੰਡ 'ਚ ਵਸਦਾ, ਮਹਾਰਾਜ ਦੀ ਕਿਰਪਾ ਦੇਸਾਂ ਵਿਦੇਸਾਂ 'ਚ ਵੀ ਉਹਨਾਂ ਦੇ ਪਰਿਵਾਰ ਵਸੀ ਜਾਂਦਾ। ਉਹਨਾਂ ਨੇ ਸਾਨੂੰ ਗੁਰਬਾਣੀ ਦੀ ਸੰਥਿਆ ਦਿੱਤੀ। ਜਦੋਂ ਜਪਜੀ ਸਾਹਿਬ ਸੁਣਿਆ, ਉਹ ਕਹਿੰਦੇ ਇੰਨੀ ਮਿੱਠੀ ਆਵਾਜ਼ ਆ, ਸਪੀਕਰ ਤੇ ਰੌਲਾ ਲਵਾਈਆਂ ਉਹਨਾਂ ਨੇ। ਫਿਰ ਗੁਰੂ ਮਹਾਰਾਜ ਦੀ ਉਹਨਾਂ ਨੇ ਸੰਥਿਆ ਪੋਥੀਆਂ ਪੜ੍ਹਾਈਆਂ, ਗੁਰੂ ਮਹਾਰਾਜ ਦੇ ਭਾਗ ਪੜ੍ਹਾਏ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਉਹਨਾਂ ਨੇ ਸੰਥਿਆ ਦਿੱਤੀ।
ਫਿਰ ਹੌਲੀ ਹੌਲੀ ਜਿਵੇਂ ਜਿਵੇਂ ਮੈਂ ਪਾਠ ਕਰਨ ਇਸ ਪਾਸੇ ਸ਼ੁਰੂਆਤ ਕੀਤੀ ਤੇ ਸੰਗਤਾਂ ਵੱਲੋਂ ਬਹੁਤ ਵਧੀਆ ਮੈਨੂੰ ਰਿਸਪਾਂਸ ਮਿਲਿਆ, ਸੰਗਤਾਂ ਬਹੁਤ ਖੁਸ਼ ਹੋਈਆਂ, ਕਹਿੰਦੇ ਆਵਾਜ਼ ਮੁੰਡੇ ਦੀ ਬਹੁਤ ਸਾਫ਼ ਆ। ਹੌਲੀ ਹੌਲੀ ਅੱਜ ਦੋ ਹਜ਼ਾਰ ਦੋ ਤੋਂ ਲੈ ਕੇ ਅੱਜ ਤੀਕ ਜੋ ਵੀ ਜਿੱਥੇ ਵੀ ਜਾਂਦੇ ਅਸੀਂ ਪਾਠ ਕਰਨ ਜਾਈਦਾ, ਉੱਥੇ ਲੋਕ ਇਹ ਕਹਿੰਦੇ ਵੀ ਚਾਰ ਤੋਂ ਛੇ ਵਾਲੀ ਕਬੀਰ ਸਾਹਿਬ ਦੀ ਜਾਂ ਛੇ ਤੋਂ ਅੱਠ ਵਾਲੀ ਆ ਬਾਬਾ ਫਰੀਦ ਜੀ ਦੀ ਜਾਂ ਮਾਰੂ ਸੋਹਲੇ ਆ, ਪਹਿਲਾਂ ਸੁਖਮਨੀ ਸਾਹਿਬ ਆ, ਤਰ ਤੇ ਸੋਰਠ ਰਾਗ ਚੱਲਦਾ, ਧਨਾਸਰੀ ਸਪੀਕਰ ਦੀ ਰੋਲ ਭਾਈ ਗੁਰਬਖਸ਼ ਸਿੰਘ ਨੂੰ ਦਿਓ। ਜਿੱਥੇ ਵੀ ਜਾਂਦੇ ਆ, ਪਿੰਡ ਜਾਂ ਬਾਹਰ ਆ, ਇਹ ਸੰਗਤਾਂ ਦੀ ਇੱਕ ਗ੍ਰੰਥੀ ਸਿੰਘ ਨੂੰ ਬੇਨਤੀ ਹੁੰਦੀ ਆ ਵੀ ਜਿਹੜੀ ਸਪੀਕਰ ਦੀ ਡਿਊਟੀ ਉਹ ਭਾਈ ਗੁਰਬਖਸ਼ ਸਿੰਘ ਨੂੰ ਦਿਓ। ਅਸੀਂ ਬਹੁਤ ਗੁਰੂ ਮਹਾਰਾਜ ਦਾ ਧੰਨਵਾਦ ਕਰਦੇ ਆ। ਕੋਈ ਕਲਾ ਨਹੀਂ ਸੀ, ਇੱਕ ਅਨਪੜ੍ਹ ਪਰਿਵਾਰ 'ਚ ਜਨਮ ਲਿਆ, ਜਿਹਨੂੰ ਇੱਕ ਚੰਗਾ ਉਸਤਾਦ ਮਿਲਣ ਕਾਰਨ ਬਾਬਾ ਮੁਖਤਿਆਰ ਸਿੰਘ ਜੀ ਵਰਗਾ ਤੇ ਕੱਖਾਂ ਤੋਂ ਅੱਜ ਲੱਖਾਂ 'ਚ ਕਰਤਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਹਜ਼ੂਰੀ 'ਚ ਬਾਤਾ। ਮੈਂ ਦੇ ਨਹੀਂ ਦੇ ਸਕਦਾ ਉਸ ਪਰਿਵਾਰ ਦਾ, ਬਾਬਾ ਜੀ ਦਾ ਮੈਂ ਦੇ ਨਹੀਂ ਦੇ ਸਕਦਾ।
ਠੀਕ ਹੈ ਜੀ। ਤੇ ਅੱਜ ਤੱਕ ਤੁਸੀਂ ਲਗਭਗ ਕਿੰਨੇ ਪਾਠ ਕਰ ਚੁੱਕੇ ਹੋਵੋਗੇ?
ਦੇਖੋ ਜੀ, ਬੇਅੰਤ ਅਣਗਿਣਤ, ਜਿੱਥੇ ਜਿਹੜੇ ਪਿੰਡ ਜਿਹੜੇ ਪਰਿਵਾਰ 'ਚ ਇੱਕ ਵਾਰੀ ਪਾਠ ਗੁਰੂ ਮਹਾਰਾਜ ਦੀ ਕਿਰਪਾ ਨਾਲ ਕਰ ਦਈਏ, ਉਹ ਫਿਰ ਪਰਿਵਾਰ ਕਹਿ ਦਿੰਦਾ ਵੀ ਅਸੀਂ ਪਾਠ ਕਰਾਉਣਾ ਹੀ ਭਾਈ ਗੁਰਬਖਸ਼ ਸਿੰਘ ਤੋਂ ਆ, ਐਡੀ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ।
ਜੀ, ਠੀਕ ਆ।
ਕਿਉਂਕਿ ਆਪਾਂ ਜੋ ਡਿਊਟੀ ਲਾਉਣੀ ਨਾ, ਉਹ ਬੋਲ ਕੇ ਲਾਉਣੀ ਆ। ਲੋਕਾਂ ਨੂੰ ਇਹ ਕਹਿਣਾ ਬੈਠੋ ਗੁਰਬਾਣੀ ਸੁਣੋ। ਮੇਰਾ ਸੋਚ ਇਹ ਆ ਵੀ ਜੇ ਪਰਿਵਾਰ ਨੂੰ ਇਹ ਕਹਿੰਦੇ ਕੋਲੇ ਬਹਿ ਕੇ ਪਾਠ ਸੁਣੋ, ਵੀ ਪਾਠ ਰਖਾਉਣ ਦਾ ਕੋਈ ਫਾਇਦਾ ਨਹੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਘਰੇ ਲਿਆਉਂਦਾ ਜੇ ਤੁਸੀਂ ਕੋਲੇ ਬਹਿ ਕੇ ਪਾਠ ਨਹੀਂ ਸੁਣਨਾ। ਤਕਰੀਬਨ ਲੋਕ ਪਾਠ ਸੁਣਨ ਤੋਂ ਵੀ ਚਾਲੂ ਆ, ਦੁਨੀਆ ਵੀ ਨਹੀਂ ਚਾਹੁੰਦੀ ਪਾਠ ਸੁਣਨਾ।
ਤੁਸੀਂ
ਦੇਖੋ ਜਦੋਂ ਪਾਠ ਚੱਲੀ ਜਾਂਦਾ, ਅਸੀਂ ਡਿਊਟੀ ਤੇ ਬੈਠੇ ਹੁੰਦੇ ਨਾ, ਜਿੰਨਾ ਵੀ ਆਪਣੀ ਨੌਜਵਾਨ ਪੀੜ੍ਹੀ ਆ, ਤਕਰੀਬਨ ਹੁਣ ਤਾਂ ਤੁਸੀਂ ਰੱਖ ਲਓ ਚਾਲੀ ਪੰਜਾਹ ਸਾਲ ਤੀਕ ਦੇ ਜਿਹੜੇ ਲੋਕ ਆ, ਉਹ ਬੈਠੇ ਕੋਲੇ, ਕੋਈ ਪਤਾ ਨਹੀਂ ਪਾਠੀ ਸੁੱਤਾ ਪਿਆ, ਪਾਠੀ ਪਾਠ ਕਰੀ ਜਾਂਦਾ, ਉਹ ਆਪਦਾ ਬੈਠੇ ਕੋਲੇ ਮੋਬਾਈਲ ਚਲਾਈ ਜਾਂਦੇ ਆ।
ਹੂੰ
ਅਸੀਂ ਬੈਠੇ ਪਾਠ ਕਰੀ ਜਾਂਦੇ ਆ, ਉਹ ਕੋਲੇ ਬੈਠੇ ਜਾਂ ਤਾਂ ਅਗਰਬੱਤੀ ਲਾਈ ਜਾਂਦੇ, ਇਹ ਨਹੀਂ ਦੇਖਦੇ ਵੀ ਅੰਦਰ ਧੂੰਆਂ ਕਿੰਨਾ ਕੁ ਹੋ ਗਿਆ, ਵੀ ਗ੍ਰੰਥੀ ਸਿੰਘ ਕੋਈ ਤਕਲੀਫ ਹੀ ਤਾਂ ਨਹੀਂ ਬੋਲਣ 'ਚ ਆ।
ਚਲੋ। ਹਾਂ। ਹੂੰ
ਹੁਣ ਮੈਂ ਬੋਲੀ ਨਾ, ਮੇਰਾ ਹੁਣ ਵੀ ਗਲਾ ਖਰਾਬ ਆ, ਕਿਉਂਕਿ ਅਗਰਬੱਤੀ ਆ, ਅਗਰਬੱਤੀਆਂ ਕੈਮੀਕਲ ਪੈਂਦੇ ਆ, ਦੱਬੀ ਤੇ ਆਉਂਦੇ ਕਿੱਲੀ ਜਿਹੜਾ ਬੈਠਦਾ।
ਠੀਕ ਆ। ਹਾਂ,
ਤੇ ਪਾਠ ਸੁਣਨ ਬਾਰੇ ਤਾਂ ਕੋਈ ਟਾਵੇਟਾ ਮੇਰੇ ਹਿਸਾਬ ਨਾਲ ਇੱਕ ਪਿੰਡ 'ਚ ਪੰਜ ਸੱਤ ਕੁ ਬੰਦੇ ਹੋਣਗੇ ਜਿਹੜੇ ਅਹ ਸਰੋਤੇ ਆ ਗੁਰਬਾਣੀ ਸੁਣਦੇ।
ਕੋਈ ਨਹੀਂ, ਕਿਸੇ ਨੂੰ ਨਹੀਂ ਪਤਾ ਕਿ ਮਹਾਰਾਜ ਦੀ ਹਜ਼ੂਰੀ 'ਚ ਕੀ ਕਰਨਾ।
ਦੇਖੋ ਜੀ, ਜਦੋਂ ਕੋਈ ਸਹਿਜ ਪਾਠ ਰਖਾਉਂਦਾ, ਸਭ ਤੋਂ ਪਹਿਲਾਂ ਰਿਸ਼ਤੇਦਾਰੀ ਚ ਉਹ ਵੇਂਹਦਾ ਵੀ ਫਾਰਗ ਬੰਦਾ ਕਿਹੜਾ, ਬਜ਼ੁਰਗ ਬੁੜੀ, ਉਹ ਲਿਆ ਕੇ ਗੁਰੂ ਗ੍ਰੰਥ ਸਾਹਿਬ ਦੇ ਕੋਲੇ ਬੈਠਾ ਜਾਂਦਾ, ਉਹਨੂੰ ਸੁਣਦਾ ਨਹੀਂ ਹੁੰਦਾ।
ਹਾਂ, ਠੀਕ ਆ। ਹਾਂ,
ਉਹਨੂੰ ਪਾਠ ਸੁਣਨ ਵਾਸਤੇ ਉਹਨੂੰ ਬੁਲਾਇਆ ਜਾਂਦਾ ਜਿਹਨੂੰ ਪਾਠ ਸੁਣਦਾ ਹੀ ਨਹੀਂ ਹੁੰਦਾ, ਉਹਨੂੰ ਰਿਸ਼ਤੇਦਾਰੀ ਚੋਂ, ਕਿਉਂਕਿ ਕੰਮ ਕਾਜ ਬਿਜੀ ਬਹੁਤ ਆ ਸਾਰੇ।
ਠੀਕ
ਇੱਕ ਬਿਜੀ ਹੋਣ ਕਾਰਨ ਇੱਕ ਬਜ਼ੁਰਗ ਬੁੜੀ ਜਾਂ ਬੰਦਾ ਰਿਸ਼ਤੇਦਾਰੀ ਚੋਂ ਭਾਲਿਆ ਜਾਂਦਾ ਗੁਰਬਾਣੀ ਸੁਣਨ ਵਾਸਤੇ।
ਠੀਕ।
ਉਹ ਬੋਲਾ ਹੁੰਦਾ, ਪਾਠੀ ਸਿੰਘ ਉੱਚੀ ਬੋਲਦਾ, ਉਹ ਕਹਿੰਦਾ ਪਾਠੀ ਸੁੱਤਾ ਪਿਆ, ਪਾਠੀ ਪਾਸ ਪਾਠੀ ਦਾ ਨੀਂਦ ਆਉਂਦੀ, ਪਾਠੀ ਬੋਲਦਾ ਹੀ ਨਹੀਂ। ਜਦੋਂ ਬੋਲਾ ਆਪ ਆਪ ਨੂੰ ਪਾਠ ਨਹੀਂ ਸੁਣਦਾ।
ਬਹੁਤ ਵੱਡੀ ਸਮੱਸਿਆ ਜੀ ਇਹ, ਬਹੁਤ ਵੱਡੀ ਇੱਕ ਸਮੱਸਿਆ ਆ ਰਹੀ ਆ।
ਬਹੁਤ ਸਹੀ ਗੱਲ ਹੈ ਜੀ।
ਬੋਲਾ ਬੰਦਾ ਚੁਣ ਕੇ ਰਿਸ਼ਤੇਦਾਰੀ ਚੋਂ, ਪਰਿਵਾਰ ਚੋਂ, ਬਜ਼ੁਰਗ ਜਿਹੜੇ ਬੰਦੇ ਨੂੰ ਸੁਣਦਾ ਨਹੀਂ, ਉਹਨੂੰ ਪਾਠ ਸੁਣਨ ਵਾਸਤੇ ਗੁਰੂ ਗ੍ਰੰਥ ਸਾਹਿਬ ਦੇ ਕੋਲ ਬਿਠਾਇਆ ਜਾਂਦਾ। ਅਸੀਂ ਇੰਨੇ ਕਿੰਨੇ ਕੁ ਬੀਜੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਅਸੀਂ ਆਪਦੇ ਘਰੇ ਲਿਆ ਕੇ ਅਸੀਂ ਉਹਦੇ ਕੋਲ ਬੈਠ ਕੇ ਪਾਠ ਵੀ ਨਹੀਂ ਸੁਣ ਸਕਦੇ।
ਤੇ ਜਦੋਂ ਫਿਰ ਪਾਠ ਸਮਾਪਤ ਹੋ ਜਾਂਦਾ ਗਾ ਤੇ ਉਹ ਲਾਂਭਾ ਦਿੰਦੇ ਆ ਤੁਹਾਨੂੰ ਕਿ ਭਾਈ ਤੁਸੀਂ ਪਾਠ ਸਹੀ ਨਹੀਂ ਕੀਤਾ?
ਦੇਖੋ ਜੀ, ਮੈਨੂੰ ਤਾਂ ਅੱਜ ਤੱਕ ਕਿਸੇ ਨੇ ਲਾਂਭਾ ਨਹੀਂ ਦਿੱਤਾ, ਕਿਉਂਕਿ ਮੈਂ ਦੇਖੋ ਮੈਂ ਤਾਂ ਜਿੱਥੇ ਵੀ ਪਾਠ ਕਰਨ ਗਿਆ ਅਖੀਰ ਤੇ ਆ ਕੇ ਪਰਿਵਾਰ ਇੱਜ਼ਤ ਵੀ ਕਰਦਾ, ਸਨਮਾਨਿਤ ਵੀ ਕਰਦਾ ਵੀ ਯਾਰ ਬਹੁਤ ਵਧੀਆ ਪਾਠ ਕੀਤਾ, ਵਧੀਆ ਮਹਾਰਾਜ ਦੀ ਕਿਰਪਾ ਵੀ ਤੁਹਾਡੀ ਆਵਾਜ਼ ਵੀ ਠੀਕ ਆ, ਪਾਠ ਠੀਕ ਕਰਦੇ ਆ ਤੁਸੀਂ, ਬੋਲ ਕੇ ਪਾਠ ਕਰਦੇ ਆ।
ਨਹੀਂ ਜਿਵੇਂ
ਅੱਜ ਤੀਕ ਅੱਜ ਤੀਕ ਬਾਈ ਸਾਲ ਹੋ ਗਏ ਕਿਸੇ ਵੀ ਲਾਂਭਾ ਨਹੀਂ ਆਇਆ। ਤਕਰੀਬਨ ਇੱਕ ਚੀਜ਼ ਮੈਂ ਦੇਖੀ ਆ ਵੀ ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਲੈਣ ਜਾਂਦੇ ਆ ਨਾ, ਤੇ ਪੰਜ ਸੱਤ ਬੰਦੇ ਸਾਡੇ ਨਾਲ ਤੁਰਦੇ ਆ।
ਹੂੰ ਠੀਕ ਹੈ,
ਉਹ ਕਹਿੰਦਾ ਤੂੰ ਜਾ ਮਹਾਰਾਜ ਲੈਣ, ਉਹ ਕਹਿੰਦਾ ਤੂੰ ਜਾੜਾ, ਮੈਂ ਨਹੀਂ ਨਹਾਤਾ, ਉਹ ਕਹਿੰਦਾ ਮੈਂ ਨਹੀਂ ਨਹਾਤਾ ਜੀ ਮੈਂ ਨਹਾਉਣਾ। ਤੇ ਜਦੋਂ ਭੋਗ ਪੈ ਜਾਂਦਾ ਨਾ ਵੀਰੇ, ਉਦੋਂ ਬਾਅਦ ਤਾਂ ਬਸ ਉਹਨਾਂ ਜੀ ਇਹ ਕਰਦਾ ਹੁੰਦਾ ਘਰ ਵਾਲਿਆਂ ਦਾ ਵੀ ਪੰਜੇ ਪਾਠੀ ਮਹਾਰਾਜ ਛੱਡਿਆ ਹੁਣ। ਇਹ ਹਾਲਾਤ ਸਾਡੇ ਸਿੱਖ ਕੌਮ ਦੇ ਹੋ ਚੁੱਕੇ ਆ, ਸਾਡੀ ਸਿੱਖ ਕੌਮ ਦੇ ਇਹ ਹਾਲਾਤ ਹੋ ਗਏ ਆ ਵੀ ਜਦੋਂ ਭੋਗ ਪੈ ਜਾਂਦਾ ਨਾ ਉੱਥੇ ਹੀ ਉਲਝ ਜਾਂਦੇ ਆ, ਉਹ ਗੁਰੂ ਗ੍ਰੰਥ ਸਾਹਿਬ ਛੱਡ ਕੇ ਉਹਨੂੰ ਵੀ ਜੀ ਨਹੀਂ ਕਿਸੇ ਦਾ ਕਰਦਾ ਗਾ। ਕੁਝ ਕੁਝ ਪਰਿਵਾਰ ਇਹੋ ਜਿਹੇ ਹੈਗੇ ਆ ਜਿਹੜੇ ਸ਼ਰਧਾ ਭਾਵਨਾ ਗੁਰੂ ਮਹਾਰਾਜ ਨੂੰ ਲੈ ਕੇ ਆਉਂਦੇ ਆ, ਸ਼ਰਧਾ ਭਾਵਨਾ ਨਾਲ ਗੁਰੂ ਮਹਾਰਾਜ ਦਾ ਸਰੂਪ ਛੱਡ ਕੇ ਆਉਂਦੇ ਆ।
ਠੀਕ ਹੈ।
ਬਾਕੀ ਤਕਰੀਬਨ ਤਾਂ ਕੁਝ ਪਰਿਵਾਰ ਐਸੇ ਵੀ ਹੁੰਦੇ ਪਿੰਡਾਂ 'ਚ ਵੀ ਜਦੋਂ ਭੋਗ ਪੈ ਜੇ ਪਾਠੀ ਨੂੰ ਇਹ ਨਹੀਂ ਕਹਿੰਦੇ ਵੀ ਰੋਟੀ ਖਾ ਕੇ ਗਿਆ, ਪ੍ਰਸ਼ਾਦਾ ਪਾਣੀ ਛਕ ਕੇ ਗਿਆ, ਕਿ ਉਹ ਵੀ ਸਾਈਕਲ ਤੇ ਤੁਰ ਗਿਆ, ਕਿਉਂਕਿ ਤਕਰੀਬਨ ਪਾਠੀ ਸਾਈਕਲਾਂ ਤੇ ਆਉਂਦੇ, ਤੈਨੂੰ ਪਤਾ ਗਰੀਬ ਬੰਦਾ ਹੀ ਪਾਠ ਸਿੱਖਦਾ, ਤਕੜੇ ਤਕੜੇ ਘਰ ਦਾ ਬੰਦਾ ਜਾਂ ਕੋਈ ਮੁਲਾਜ਼ਮ ਦਾ ਪੋਤਾ ਪਾਠ ਸਿੱਖਦਾ ਹੀ ਨਹੀਂ, ਜਨਰਲ ਵਰਗ ਦਾ ਪਾਠ ਕਰਨਾ ਛੱਡ ਗਿਆ।
ਹੂੰ ਸਹੀ ਗੱਲ। ਇਹ ਕੀ ਤੁਸੀਂ ਚੱਕਰ ਕੀ ਸਮਝੋਗੇ, ਕਿਉਂ ਤੋਂ ਨਹੀਂ ਕਰਦੇ ਜ਼ਿਮੀਂਦਾਰ ਭਾਈਚਾਰਾ?
ਦੇਖੋ ਜੀ, ਜ਼ਿਮੀਂਦਾਰ ਭਾਈਚਾਰਾ ਇੱਕ ਇੱਕ ਬੱਚਾ ਸਾਰਿਆਂ ਦੇ।
ਹਾਂਜੀ।
ਜਿਹੜਾ ਪਾਠੀ ਸਿੰਘ ਆ, ਕਿਸੇ ਟਾਈਮ ਜੋ ਅੱਗੇ ਗੁਰੂ ਮਹਾਰਾਜ ਦੇ ਮੱਥਾ ਟਿਕਾਈ ਉਹ ਵੀ ਉਸੇ ਦੀ ਹੁੰਦੀ ਸੀ, ਲੋਕ ਉਹਨੂੰ ਸ਼ਰਧਾ ਨਾਲ ਮੰਨਦੇ ਸੀਗੇ, ਠੀਕ ਆ।
ਹੂੰ ਹਾਂਜੀ।
ਇੱਕ ਉਹਨੂੰ ਗੁਰੂ ਮਹਾਰਾਜ ਦਾ ਬਾਬਾ ਬੁੱਢਾ ਜੀ ਸਾਹਿਬ ਦਾ ਉਹਨੂੰ ਸਮਝਦੇ ਸੀਗੇ ਹਨਾ, ਵੀ ਬਾਬਾ ਬੁੱਢਾ ਸਾਹਿਬ ਪਹਿਲੇ ਗ੍ਰੰਥੀ ਹੋਇਆ।
ਹਾਂਜੀ।
ਹੁਣ ਜਿਹੜੇ ਲੋਕ ਆ ਉਹ ਕੀ ਸਮਝਦੇ ਆ ਵੀ ਇਹ ਰੋਟੀਆਂ ਦੀ ਕਾਰਨ ਪਾਠ ਕਰਨ ਆਇਆ। ਜਦੋਂ ਕਿਤੇ ਪਾਠ ਕਰਨ ਜਾਂਦੇ ਤਕਰੀਬਨ ਇਹ ਰੋਟੀ ਖਾਣ ਦੇ ਮਾਰੇ ਸਾਡੇ ਘਰੇ ਪਾਠ ਕਰਨ ਆਏ ਆ।
ਠੀਕ ਆ।
ਮੈਂ ਕਿਸੇ ਈਰਖਾ ਵਾਸ ਹੋ ਕੇ ਨਹੀਂ ਕਹਿੰਦਾ, ਮੇਰੀ ਕਿਸੇ ਧਰਮ ਨਾਲ ਈਰਖਾ ਨਹੀਂ, ਕਿਸੇ ਪਰਿਵਾਰ ਨਾਲ ਈਰਖਾ ਨਹੀਂ, ਕਿਉਂਕਿ ਜਿਹੜਾ ਬੰਦਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਬਾਣੀ ਪੜ੍ਹਨ ਲੱਗ ਪੈਣਾ ਉਹਦਾ ਉਹ ਸਾਰੇ ਧਰਮਾਂ ਸਾਂਝਾ ਹੋ ਜਾਂਦਾ।
ਹਾਂ। ਹਾਂਜੀ।
ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਾਰੇ ਭਗਤਾਂ ਦੀ ਬਾਣੀ ਆ, ਸਾਰੇ ਧਰਮਾਂ ਦੇ ਭਗਤਾਂ ਦੀ, ਸਾਰੀਆਂ ਭਾਸ਼ਾਵਾਂ ਦੀ ਬਾਣੀ ਆ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਗੁਰੂ ਨਾਨਕ ਸਾਹਿਬ ਮਹਾਰਾਜ ਤੋਂ ਲੈ ਕੇ ਗੁਰੂ ਤੇ ਇੱਕ ਗੁਰੂ ਹਰਰਾਏ ਸਾਹਿਬ ਦੀ ਬਾਣੀ ਹੈ ਨਹੀਂ, ਗੁਰੂ ਹਰਗੋਬਿੰਦ ਸਾਹਿਬ ਦੀ ਬਾਣੀ ਹੈ ਨਹੀਂ, ਗੁਰੂ ਤੇਗ ਬਹਾਦਰ ਦੀ ਬਾਣੀ ਹੈ ਨਹੀਂ, ਗੁਰੂ ਤੇਗ ਬਹਾਦਰ ਸਾਹਿਬ ਦੀ, ਗੁਰੂ ਹਰਕ੍ਰਿਸ਼ਨ ਸਾਹਿਬ ਦੀ ਬਾਣੀ ਹੈ ਨਹੀਂ।
ਹਾਂਜੀ।
ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ ਮਗਰੋਂ ਗੁਰੂ ਗ੍ਰੰਥ ਸਾਹਿਬ 'ਚ ਪਾਈ ਗਈ। ਦਸਵੇਂ ਪਾਤਸ਼ਾਹ ਦਾ ਦਸਮ ਗ੍ਰੰਥ ਤੇ ਆਪਦੇ ਅੱਡ ਆ, ਠੀਕ ਆ, ਠੀਕ ਆ ਨਾ।
ਉਹ ਤਾਂ ਹਾਂਜੀ।
ਉਹਨੂੰ ਆਪਣੀਆਂ ਨਿਹੰਗ ਸਿੰਘ ਜਥੇਬੰਦੀਆਂ ਸਾਰੇ ਪੜ੍ਹਦੇ ਆ, ਉਹਨੂੰ ਆਪਣਾ ਜਿਹੜੇ ਆਮ ਲੋਕ ਆ ਉਹਨਾਂ ਨੂੰ ਦਸਮ ਗ੍ਰੰਥ ਦੀ ਬਹੁਤ ਘੱਟ ਸੋਝੀ ਆ। ਕੋਈ ਸਾਡੇ ਜਿਹੜੇ ਵਿਦਵਾਨ ਹੋਏ ਆ ਉਹਨਾਂ ਨੇ ਦਸਮ ਗ੍ਰੰਥ ਦੇ ਵਿਵਾਦ ਖੜਾ ਕਰਤਾ ਵੀ ਜਿਹੜਾ ਦਸਮ ਗ੍ਰੰਥ ਆ ਗੁਰੂ ਇਹ ਗੁਰੂ ਦਸਮ ਪਾਤਸ਼ਾਹ ਦੀ ਬਾਣੀ ਨੀ ਗੀ।
ਹੂੰ
ਉਹਨਾਂ ਨੇ ਭੰਬਲ ਭੂਸੇ ਪਾਇਆ ਸਾਡੀ ਕੌਮ ਨੂੰ।
ਠੀਕ ਹੈ ਜੀ। ਤੇ ਜਿਹੜੇ ਸਾਡੇ ਲੋਕ ਆ, ਇਹਨਾਂ ਨੇ ਇੱਕ ਟ੍ਰੈਂਡ ਬਣ ਗਿਆ ਅਖੰਡ ਪਾਠ ਸਾਹਿਬ ਕਰਾਉਣਾ।
ਠੀਕ ਆ।
ਉਹ ਕੀ ਆ ਵੀ ਉਹਨਾਂ ਨੇ ਇਕੱਠ ਕਰ ਲਓ ਰਾਤ ਨੂੰ, ਮੰਨ ਲਓ ਦਸ ਪੰਦਰਾਂ ਘਰਾਂ ਨੂੰ ਕਹਿਤਾ ਵੀ ਤੁਸੀਂ ਗੁਰੂ ਸੇਵਾ ਕਰਨੀ ਆ ਪਾਠੀਆਂ ਦੀ।
ਹਾਂ। ਹਾਂਜੀ।
ਜਿਹੜੇ ਉਹ ਸੇਵਾਦਾਰ ਇਕੱਠੇ ਹੋ ਜਾਂਦੇ, ਉਹਨੂੰ ਇਹ ਨਹੀਂ ਪਤਾ ਹੁੰਦਾ ਵੀ ਸੇਵਾ ਕਰਨੀ ਕਿਵੇਂ ਆ। ਉਹ ਬੈਠੇ ਆ ਜਾਂ ਤਾਸ ਕੁੱਟੀ ਜਾਂਦੇ ਆ ਜਾਂ ਖੜਕਿੱਲੀ ਪਾਈ ਜਾਂਦੇ ਆ, ਮੋਬਾਈਲਾਂ ਵੇਖੀ ਜਾਂਦੇ ਆ। ਨਾ ਤਾਂ ਉਹਨਾਂ ਨੂੰ ਇਹ ਪਤਾ ਵੀ ਪਾਠੀ ਰੋਲ ਤੇ ਬਹਿ ਗਿਆ ਤੇ ਨਾ ਉਹਨਾਂ ਨੂੰ ਇਹ ਪਤਾ ਵੀ ਪਾਠੀ ਰੋਲ ਤੋਂ ਉੱਠ ਖੜਿਆ।
ਪਰ ਉਹ ਪਾਠੀ ਦੀ ਗਲਤੀ ਲੱਭਣ 'ਚ ਤਾਂ ਤਿਆਰ ਹੀ ਰਹਿੰਦੇ ਆ।
ਮੈਂ ਕਿਹਾ ਦੇਖੋ ਜੀ,
ਜੇ ਉਹਨਾਂ ਨੂੰ ਪਤਾ ਲੱਗ ਜੇ ਫੇਰ ਤਾਂ ਉਹ ਜਲੂਸ ਪਾਠੀ ਦਾ ਪੂਰਾ ਕੱਢਦੇ ਆ, ਆਪਦੀ ਗਲਤੀ ਨਹੀਂ ਮੰਨਦੇ।
ਮੈਂ ਆਖਿਆ ਜੀ ਜੇ ਉਹ ਗੁਰਦੁਆਰੇ ਜਾਂ ਗੁਰੂ ਗ੍ਰੰਥ ਸਾਹਿਬ ਦੇ ਕੋਲ ਜੇ ਕੁਝ ਬੰਦੇ ਮੱਥਾ ਟੇਕਣ ਆਉਂਦੇ ਆ ਨਾ, ਜਾਂ ਤਾਂ ਦੇਖਣ ਉਹਦੇ ਚੰਦੋਆ ਵਿੰਗਾ ਤਾਂ ਨਹੀਂ ਲੱਗਾ ਉੱਤੇ।
ਠੀਕ ਆ।
ਠੀਕ ਹੈ ਜੀ। ਗੁਰੂ ਗ੍ਰੰਥ ਸਾਹਿਬ ਲੇਨਮੈਂਟ ਚ ਆ, ਪਾਠੀ ਸਿੰਘ ਸੁੱਤਾ ਜਾਗਦਾ, ਪਾਠੀ ਸਿੰਘ ਪੱਤਰੇ ਤਾਂ ਨਹੀਂ ਗੁਰੂ ਗ੍ਰੰਥ ਸਾਹਿਬ ਦੇ ਲੱਦੀ ਜਾਂਦਾ, ਕਿਤੇ ਗੁਰੂ ਗ੍ਰੰਥ ਸਾਹਿਬ ਦੇ ਅੱਗੋਂ ਮਾਇਆ ਤਾਂ ਨਹੀਂ ਚੱਕੀ ਜਾਂਦਾ।
ਹਾਂਜੀ।
ਉਹ ਯਾਰ ਬੇਸ਼ਰਮ ਲੋਕੋ, ਉਹ ਸ਼ਰਮ ਕਰੋ। ਗ੍ਰੰਥੀ ਸਿੰਘ ਆ ਨਾ ਜਿਹੜਾ, ਉਹ ਗੁਰੂ ਮਹਾਰਾਜ ਵਜ਼ੀਰ ਹੁੰਦਾ, ਐਡਾ ਦੁਸ਼ਟ ਨਹੀਂ ਹੁੰਦਾਗਾ ਵੀ ਗੁਰੂ ਗ੍ਰੰਥ ਸਾਹਿਬ ਦੇ ਮਹਾਰਾਜ ਦੇ ਪੱਤਰੇ ਚੱਕ ਕੇ ਨਾ ਉਹਨਾਂ ਨੂੰ ਲੱਦ ਦੂਗਾ। ਜੇ ਇੱਕ ਤੁਕ ਇੱਕ ਸ਼ਬਦ ਵੀ ਸਾਡੇ ਮੂੰਹੋਂ ਕਈ ਵਾਰੀ ਆਪਣਾ ਉਚਾਰਨ ਚ ਗਲਤ ਬੋਲਿਆ ਜਾਂਦਾ ਨਾ, ਅਸੀਂ ਉਹ ਤੁਕ ਦੁਬਾਰਾ ਪੜ੍ਹਦੇ ਹਾਂ। ਅਸੀਂ ਵੀ ਇੱਕ ਮਾਨਸ ਆ, ਅਸੀਂ ਰੱਬ ਨੂੰ ਲੇਖਾ ਦੇਣਾ ਜਾ ਕੇ। ਅਸੀਂ ਕੋਈ ਇਹ ਨਹੀਂਗਾ ਵੀ ਕੱਲਾ ਪੱਤਰੇ ਲੱਦੇ ਤੇ ਭੋਗ ਪਾਇਆ ਤੇ ਤੁਰ ਗਏ। ਸਾਡੀ ਐਡੀ ਘਟੀਆ ਸੋਚ ਸਾਡੀ ਵੀ ਨਹੀਂ ਹੁੰਦੀ। ਅਸੀਂ ਐਡੇ ਐਡੀ ਮਾੜੀ ਮਾਨਸਿਕਤਾ ਵਾਲੇ, ਗਿਰੀ ਮਾਨਸਿਕਤਾ ਵਾਲੇ ਲੋਕ ਨਹੀਂ ਹੁੰਦੇ ਪਾਠੀ ਸਿੰਘ।
ਅੱਜ ਕੱਲ ਟ੍ਰੈਂਡ ਚੱਲਿਆ, ਮੈਂ ਇੱਕ ਵੀਡੀਓ 'ਚ ਸੁਣਿਆ ਸੀਗਾ, ਚੁਬਾਰੇ 'ਚ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ, ਕੋਲੇ ਲਾਇਆ ਕੈਮਰਾ, ਸਾਰਾ ਟੱਬਰ ਥੱਲੇ, ਜਿਵੇਂ ਤੁਸੀਂ ਕਹਿੰਦੇ ਖਿੜਕਿੱਲੀ ਪਾਈ ਜਾਂਦਾ ਸੀਗਾ।
ਹਾਂ, ਕਮੀਆਂ ਕਮੀਆਂ ਫੜਨ ਵਾਸਤੇ ਗ੍ਰੰਥੀ ਦੇ ਵੀ ਗ੍ਰੰਥੀ ਕੀ ਕਰਦਾ, ਥੱਲੇ ਲੱਗਿਆ ਹੁੰਦਾ, ਸਕਰੀਨਾਂ ਲੱਗੀਆਂ ਹੁੰਦੀਆਂ, ਥੱਲੇ ਬਹਿ ਕੇ ਨਾ ਪਾਸੇ ਹੋ ਕੇ ਬੈਠੇ ਦੇਖੀ ਜਾਂਦੇ ਵੀ ਗ੍ਰੰਥੀ ਸਿੰਘ ਕੀ ਕਰੀ ਜਾਂਦਾ।
ਹਾਂ, ਸਕਰੀਨਾਂ ਦੇ। ਹਾਂ।
ਸਿਰਫ ਗ੍ਰੰਥੀ ਸਿੰਘ ਦੀ ਕਮੀ ਫੜਨ ਤੇ ਲੱਗੇ ਹੋਏ ਵੀਰੇ ਲੋਕ, ਸਿਰਫ ਹੀ ਗ੍ਰੰਥੀ ਸਿੰਘ ਦੀ ਕਮੀ। ਆਪਣਾ ਜੋ ਜਨਰਲ ਵਰਗ ਆ ਨਾ, ਇਸ ਕਰਕੇ ਆਪਦੇ ਬੱਚਿਆਂ ਨੂੰ ਤਕਰੀਬਨ ਗੁਰਦੁਆਰੇ ਦੇ ਜਿੰਨੇ ਗ੍ਰੰਥੀ ਬੈਠੇ ਆ ਉਹਨਾਂ ਨੂੰ ਦਿਹਾੜੀਏ ਤੇ ਸੀਰੀ ਸਮਝਿਆ ਜਾਂਦਾ।
ਹਾਂਜੀ।
ਠੀਕ ਆ। ਉਹਨਾਂ ਗ੍ਰੰਥੀ ਸਿੰਘਾਂ ਦੇ ਬੱਚੇ ਜਿਹੜੇ ਗਾਂਹ ਨਾ, ਕੁਛ ਤਾਂ ਕੇਸ ਕਟਾਉਣ ਲੱਗ ਪਏ, sikh dharm ਤੋਂ ਇੰਨਾ ਹੀ ਨਫ਼ਰਤ ਕਰਨ ਲੱਗ ਪਏ, ਕਿਉਂਕਿ ਜਿੰਨੀਆਂ ਗੁਰਦੁਆਰਿਆਂ ਦੀਆਂ ਕਮੇਟੀਆਂ, ਜਿੰਨੇ ਪਿੰਡ ਦੇ ਜਿਹੜੇ ਉਹ ਬੰਦੇ ਜਿਨ੍ਹਾਂ ਬੰਦੇ ਨੂੰ ਘਰੇ ਔਰਤਾਂ ਪਾਣੀ ਵੀ ਨਹੀਂ ਪੁੱਛਦੀਆਂ ਨਾ, ਉਹ ਜਾ ਕੇ ਗ੍ਰੰਥੀ ਸਿੰਘ ਦੇ ਔਗਣ ਕੱਢਦੇ ਆ ਵੀਰੇ।
ਹਾਂਜੀ ਹਾਂ,
ਸਿੰਘਾਂ ਦੇ ਗ੍ਰੰਥੀ ਸਿੰਘਾਂ ਦੇ ਬੱਚੇ ਆ, ਠੀਕ ਆ ਜੀ। ਪਹਿਲਾਂ ਗ੍ਰੰਥੀ ਸਿੰਘ ਦੇ ਬੱਚਿਆਂ ਨੂੰ ਪੜ੍ਹਾਉਣਾ ਵੀ ਹੁੰਦਾ, ਠੀਕ ਆ, ਉਹਨਾਂ ਨੂੰ ਵਿਆਹੁਣਾ ਵੀ ਹੁੰਦਾ, ਉਹਨਾਂ ਨੂੰ ਕਿਤੇ ਰਿਹਾਇਸ਼ ਵੀ ਬਣਾ ਕੇ ਦੇਣੀ ਹੁੰਦੀ ਆ।
ਸਹੀ ਗੱਲ ਆ।
ਜੇ ਗ੍ਰੰਥੀ ਸਿੰਘ ਦਾ ਮੁੰਡਾ ਸੋਹਣੀ ਪੱਗ ਬੰਨ੍ਹ ਲੈਂਦਾ ਨਾ, ਉਹਨੂੰ ਕਹਿੰਦੇ ਪ੍ਰਾਹੁਣਾ ਬਣਿਆ ਫਿਰਦਾ ਪਿੰਡ ਦਾ, ਗ੍ਰੰਥੀ ਸਿੰਘ ਨੂੰ ਪਿੰਡ ਚੋਂ ਕੱਢ ਦਿੰਦੇ ਆ।
ਠੀਕ ਹੈ ਜੀ।
ਜੇ ਗ੍ਰੰਥੀ ਸਿੰਘ ਕਹਿੰਦਾ ਬਈ ਕਿਸੇ ਤਰ੍ਹਾਂ ਦੇ ਤੁਸੀਂ ਬਈ ਗੁਰੂ ਗ੍ਰੰਥ ਸਾਹਿਬ ਦੇ ਕੋਲੇ ਪਖੰਡ ਨਾ ਕਰੋ, ਤੇ ਕਹਿ ਦਿੰਦੇ ਯਾਰ ਇਹ ਤਾਂ ਅੱਗੋਂ ਬੋਲਦਾ ਯਾਰ ਇਹ ਵੀ ਪਝੱਤਰ ਸੌ ਰੁਪਇਆ ਭੇਟਾ ਜ਼ਿਆਦਾ ਯਾਰ, ਪਾਠੀ ਹੱਲੇ ਪਏ ਆ।
ਹੂੰ।
ਪੰਜ ਪਾਠੀ ਆ, ਪੰਦਰਾਂ ਸੌ ਰੁਪਈਆ ਮਿਲਿਆ ਇੱਕ ਪਾਠੀ ਨੂੰ ਤਿੰਨਾਂ ਦਿਨਾਂ ਦਾ। ਦੱਸੋ ਕੀ ਹੱਲ ਗਿਆ ਪਾਠੀ? ਮੱਥਾ ਟੇਕਾਈ ਗੁਰਦੁਆਰੇ ਜਾ ਵੜੀ ਪਾਠੀ। ਕੀ ਪਾਠੀ ਦਾ ਤਾਂ ਪੰਦਰਾਂ ਸੌ ਨਾਲ ਤਾਂ ਤੇਲ ਦਾ ਖਰਚਾ, ਕੱਪੜੇ ਧੋਣ ਦਾ ਵੀ ਆ, ਚਿੱਟੇ ਕੱਪੜੇ ਪਾਏ ਸਾਡੇ। ਅਸੀਂ ਇਹਦੇ ਵਾਸਤੇ ਸਾਬਣ ਸਾਨੂੰ ਵੀ ਚਾਹੀਦੀ ਆ। ਅਸੀਂ ਰਾਤ ਨੂੰ ਉੱਠ ਉੱਠ ਕੇ ਡਿਊਟੀਆਂ ਲਾਉਣੇ ਆ, ਸੁਬਾਹ ਸ਼ਾਮ ਡਿਊਟੀਆਂ ਲਾਉਣੇ ਆ। ਜਿੰਨੇ ਦਿਨ ਅਖੰਡ ਪਾਠ ਚੱਲਦਾ ਹੀ ਕਿ ਰਿਸ਼ਤੇਦਾਰੀ 'ਚ ਨਹੀਂ ਜਾ ਸਕਦੇ। ਦੁਨੀਆ ਦੇ ਲੋਕੋ, ਕੋਈ ਸਮਝੋ, ਕੋਈ ਸਮਝੋ, ਰੱਬ ਨੂੰ ਲੇਖਾ ਤੁਸੀਂ ਦੇਣਾ, ਰੱਬ ਨੂੰ ਲੇਖਾ ਅਸੀਂ ਵੀ ਦੇਣਾ। ਜੇ ਅਸੀਂ ਫਿਰ ਵੀ ਅਸੀਂ ਸਾਡੀ ਕੋਈ ਗਲਤੀ ਆ, ਅਸੀਂ ਗੁਰੂ ਤੋਂ, ਗੁਰੂ ਦੀਆਂ ਸੰਗਤ ਤੋਂ ਮਾਫੀ ਮੰਗਦੇ ਆ। ਜੇ ਕੋਈ ਹੋ ਕੋਈ ਗਲਤੀ ਹੋਵੇ ਬੋਲਦੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ, ਅਸੀਂ ਮਾਫੀ ਮੰਗਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।